ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ। ਅੱਜ ਅਸੀਂ ਤੁਹਾਨੂੰ ਨਾ ਸੂਜੀ ਦੇ ਪਕੌੜਿਆਂ ਵਾਲੀ ਕੜੀ ਬਣਾ ਕੇ ਵਿਖਾਉਂਦੇ ਆ ਜੀ। ਘੋਲ ਇਹ ਮੈਂ ਚਾਰ ਪੰਜ ਚਮਚੇ ਮੈਂ ਜਿਹੜੇ ਵੇਸਣ ਦੇ ਲਏ ਨੇ, ਉਹ ਮੈਂ ਇਹਦੇ ਵਿੱਚ ਪਾ ਦੇਵਾਂਗੀ, ਠੀਕ ਹੈ। ਤਿੰਨ ਚਮਚੇ ਮੈਂ ਸੂਜੀ ਦੇ ਲਏ ਨੇ, ਕੱਚੀ ਸੂਜੀ ਆ ਵੇਖੋ, ਤੇ ਇਹ ਵੀ ਮੈਂ ਇਹਦੇ ਵਿੱਚ ਪਾ ਦੇਵਾਂਗੀ। ਪਕੌੜਿਆਂ ਵਾਸਤੇ ਮੈਂ ਇਹ ਘੋਲ ਤਿਆਰ ਕਰਦੀ ਪਈ ਆ। ਆਹ ਦੇਖੋ ਪਿਆਜ਼ ਕੱਟਿਆ ਹੋਇਆ, ਇਹ ਮੈਂ ਇੱਕ ਪਿਆਜ਼ ਵੀ ਇਹਦੇ 'ਚ ਪਾ ਦੇਵਾਂਗੀ। ਆਹ ਦੇਖੋ ਮੈਂ ਅਦਰਕ ਵੀ ਕੱਟਿਆ ਹੋਇਆ, ਥੋੜਾ ਜਿਹਾ ਮੈਂ ਅਦਰਕ ਵੀ ਇਹਦੇ 'ਚ ਪਾ ਦੇਵਾਂਗੀ। ਆਹ ਦੇਖੋ ਮੈਂ ਮਿਰਚਾਂ ਵੀ ਕੱਟੀਆਂ ਹੋਈਆਂ, ਮੈਂ ਮਿਰਚਾਂ ਵੀ ਇਹਦੇ 'ਚ ਅੱਧੀਆਂ ਪਾ ਦੇਵਾਂਗੀ, ਅੱਧੀਆਂ ਮੈਂ ਕੜੀ 'ਚ ਪਾਵਾਂਗੀ, ਜ਼ਿਆਦਾ ਨਹੀਂ ਪਾਵਾਂਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੇ 'ਚ ਆਪਾਂ ਕੀ ਪਾਉਣਾ ਆ। ਇਹਦੇ ਵਿੱਚ ਆਹ ਦੇਖੋ ਦਹੀਂ ਦਾ ਮੇਰੇ ਕੋਲ ਚਮਚੇ ਆ ਦੋ, ਮੈਂ ਦਹੀਂ ਦੇ ਚਮਚੇ ਭਰ ਕੇ ਦੋ ਪਾਵਾਂਗੀ ਪਹਿਲਾਂ, ਠੀਕ ਹੈ। ਇੰਨਾ ਦਹੀਂ ਪਾ ਦੇਵਾਂਗੀ ਮੈਂ। ਹੁਣ ਮੈਂ ਸਾਬਤ ਨਾ ਥੋੜਾ ਜਿਹਾ ਜਿੱਦਾਂ ਆਹ ਦੇਖੋ ਚਾਰ ਕੁ ਕਾਲੀਆਂ ਮਿਰਚਾਂ ਨੇ, ਧਨੀਆ ਏ, ਥੋੜਾ ਜਿਹਾ ਜੀਰਾ ਏ, ਇਹ ਵੀ ਵਿੱਚ ਮੈਂ ਮਿਕਸ ਕਰ ਦੇਵਾਂਗੀ, ਕਿਉਂਕਿ ਪਕੌੜਿਆਂ ਦਾ ਟੇਸਟ ਬਹੁਤ ਹੀ ਵਾਜੇਗਾ। ਤੇ ਆਪਾਂ ਹੁਣ ਇਹਦੇ ਵਿੱਚ ਨਾ ਥੋੜਾ ਜਿਹਾ ਨਮਕ ਪਾਉਨੇ ਆ ਪਕੌੜਿਆਂ ਨੂੰ ਜਿੰਨਾ ਕੁ ਚਾਹੀਦਾ। ਦੇਖੋ ਅੱਧਾ ਕੁ ਚਮਚਾ ਮੇਰੇ ਕੋਲ ਨਮਕ ਦਾ, ਇਹ ਵੀ ਮੈਂ ਪਾਤਾ ਜੀ। ਹੋਰ ਮੈਂ ਇਹਦੇ ਵਿੱਚ ਹਲੇ ਫਿਲਹਾਲ ਹਲਦੀ ਥੋੜੀ ਜਿਹੀ ਪਾਵਾਂਗੀ, ਬਾਕੀ ਮੈਂ ਕੁਛ ਨਹੀਂ ਪਾਉਣਾ। ਆਹ ਦੇਖੋ ਹਲਦੀ ਪਾਵਾਂਗੀ ਮੈਂ, ਇਹਨੂੰ ਮੈਂ ਪਾਣੀ ਪਾ ਕੇ ਨਾ ਪੂਰਾ ਮਿਕਸ ਕਰ ਲਵਾਂਗੀ। ਤੇ ਇੱਕ ਚੀਜ਼ ਮੈਂ ਦੱਸਣੀ ਭੁੱਲ ਗਈ ਆ, ਆਲੂ ਮੈਂ ਕੱਟਿਆ ਹੋਇਆ ਸੀਗਾ ਬਰੀਕ ਬਰੀਕ, ਆ ਦੇਖੋ ਇੱਕ, ਇਹ ਵੀ ਆਪਾਂ ਵਿੱਚ ਪਾ ਲੈਂਦੇ ਆ, ਕਿਉਂਕਿ ਆਪਾਂ ਪਕੌੜੇ ਬਣਾਉਣੇ ਕੜੀ 'ਚ ਪਾਉਣ ਨੂੰ, ਤੇ ਪਕੌੜੇ ਬਹੁਤ ਟੇਸਟੀ ਬਣਨੇ ਚਾਹੀਦੇ ਆ ਤੇ ਪਕੌੜਿਆਂ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਇਸ ਕਰਕੇ ਮੈਂ ਤੁਹਾਨੂੰ ਦੱਸਦੀ ਪਈ ਆ। ਥੋੜਾ ਜਿਹਾ ਮੈਂ ਨਾ ਮਿੱਠਾ ਸੋਡਾ ਪਾ ਦੇਵਾਂਗੀ, ਕਿਉਂਕਿ ਪਕੌੜੇ ਜਿਹੜੇ ਆ ਫੁੱਲ ਜਾਣਗੇ ਤੇ ਵਧੀਆ ਬਣ ਜਾਣਗੇ। ਹੁਣ ਮੈਂ ਥੋੜਾ ਥੋੜਾ ਪਾਣੀ ਪਾਵਾਂਗੀ, ਬਸ ਇੰਨਾ ਪਾਣੀ ਪਾ ਕੇ ਮੈਂ ਪਹਿਲਾਂ ਘੋਲਾਂਗੀ, ਫਿਰ ਮੈਂ ਦੇਖਾਂਗੀ ਕਿੰਨਾ ਪਾਣੀ ਪੈਣਾ ਆ। ਤੁਸੀਂ ਦੇਖਿਓ ਪਕੌੜੇ ਕਿੰਨੇ ਸਵਾਦ ਬਣਦੇ ਨੇ ਤੇ ਕਿੰਨੇ ਵਧੀਆ ਕੜੀ 'ਚ ਪਾਉਣ ਨੂੰ ਬਣਦੇ ਨੇ। ਐਦਾਂ ਹੀ ਤੁਸੀਂ ਬਣਾਇਆ ਕਰੋ ਕੜੀ ਪਕੌੜਾ, ਤੇ ਬਹੁਤ ਵਧੀਆ। ਸੂਜੀ ਵਾਲੇ ਪਕੌੜੇ ਖਾਦੇ ਹੋਣੇ ਪਹਿਲਾਂ ਵੀ ਤੁਸੀਂ, ਸੂਜੀ ਦੇ ਪਕੌੜੇ ਬਹੁਤ ਹੀ ਵਧੀਆ ਬਣਦੇ ਨੇ। ਆਲੂ ਕੱਟ ਕੇ ਕੜੀ 'ਚ ਪਾਉਣ ਨਾਲੋਂ ਚੰਗਾ ਕਿ ਆਪਾਂ ਇੱਦਾਂ ਬਣਾ ਕੇ ਖਾਵਾਂਗੇ ਨਾ, ਤੇ ਬਹੁਤ ਹੀ ਵਧੀਆ ਚੀਜ਼ ਬਣੂਗੀ ਇਹ।
ਤੇ ਆਪਾਂ ਨਾ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਆ ਕਿ ਆਪਾਂ ਡੀਪ ਫਰਾਈ ਨਹੀਂ ਇਹਨਾਂ ਨੂੰ ਕਰਨਾ, ਇਹਨਾਂ ਨੂੰ ਇੱਕ ਨਵੇਂ ਤਰੀਕੇ ਦੇ ਨਾਲ ਆਪਾਂ ਅੱਜ ਬਣਾਉਣਾ ਹੈ। ਇਹ ਪਕੌੜਿਆਂ ਨੂੰ ਆਪਾਂ ਨਵੇਂ ਤਰੀਕੇ ਦੇ ਨਾਲ ਬਣਾ ਕੇ ਤੇ ਫਿਰ ਆਪਾਂ ਤਿਆਰ ਕਰਾਂਗੇ। ਆਹ ਦੇਖੋ, ਹੁਣ ਮੈਂ ਇਦਾਂ ਦਾ ਕਰਕੇ ਇਹਨੂੰ ਸਾਈਡ ਤੇ ਕਰ ਦਿੰਦੀ ਆ, ਕਿਉਂਕਿ ਇਹਨੇ ਆਪਣਾ ਆਪ ਹੀ ਥੋੜਾ ਜਿਹਾ ਗਿੱਲਾ ਆਪਣੇ ਹੋਰ ਹੋ ਜਾਣਾ ਤੇ ਇਸ ਤੋਂ ਜ਼ਿਆਦਾ ਆਪਾਂ ਇਹ 'ਚ ਪਾਣੀ ਨਹੀਂ ਪਾਉਣਾ ਹਲੇ, ਫਿਰ ਬਾਅਦ 'ਚ ਮੈਂ ਤੁਹਾਨੂੰ ਵਿਖਾਉਣੀ ਆ। ਤੇ ਉਸ ਤੋਂ ਪਹਿਲਾਂ ਆਪਾਂ ਆਹ ਦੇਖੋ, ਮੇਰੇ ਕੋਲ ਹੈਗਾ ਦਹੀਂ, ਇੰਨਾ ਦਹੀਂ ਆ ਤੇ ਦਹੀਂ ਮੇ ਦੇ ਵਿੱਚ ਮੈਂ ਵੇਸਣ ਪਾਉਣ ਲੱਗੀ ਆ। ਤੇ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਵੇਸਣ ਪਾ ਕੇ ਵਿਖਾਨੀ ਆ। ਥੋੜਾ ਜਿਹਾ ਮੈਂ ਪਾਵਾਂਗੀ ਵੇਸਣ, ਜ਼ਿਆਦਾ ਨਹੀਂ ਮੈਂ ਪਾਵਾਂਗੀ। ਆਹ ਦੇਖੋ, ਚਾਰ ਕੁ ਚਮਚੇ ਵੇਸਣ ਦੇ ਆ, ਇਹ ਮੈਂ ਇਹਦੇ 'ਚ ਪਲਟ ਦੇਵਾਂਗੀ। ਤੇ ਇਹਦੇ ਵਿੱਚ ਮੈਂ ਨਾ ਇਹਦੇ ਨਾਲ ਇਹਨੂੰ ਬਹੁਤ ਹੀ ਪੱਧਰਾ ਤਰ੍ਹਾਂ ਕਰ ਦੇਵਾਂਗੀ, ਐਨ ਇਹਦੀਆਂ ਗੁਠਲੀਆਂ ਗਠਲੀਆਂ ਸਭ ਐਨ ਪੱਧਰੀਆਂ ਕਰ ਦੇਵਾਂਗੀ ਮੈਂ ਇੰਝ ਇੰਝ ਕਰਕੇ ਨਾ। ਆਹ ਦੇਖੋ, ਘੁਮਾ ਘੁਮਾ ਕੇ ਮਧਾਣੀ ਨੂੰ, ਤੇ ਮੈਂ ਇਦਾਂ ਵਧੀਆ ਤਰ੍ਹਾਂ ਕਰਕੇ ਵਿਖਾਉਣੀ ਤੁਹਾਨੂੰ। ਇਹ ਦੇਖੋ ਕਿੰਨਾ ਸੋਹਣਾ ਹੋ ਰਿਹਾ ਏ। ਇਹ ਜਿਹੜਾ ਹੈ, ਇਹਨੂੰ ਆਪਾਂ ਇੱਕ ਜਾਨ ਬਣਾ ਦੇਣਾ ਬਸ। ਇਹ ਇਸ ਚੀਜ਼ ਨੂੰ ਵੇਸਣ ਘੋਲਣ ਲੱਗਿਆ ਆਪਾਂ ਕੋਈ ਕਸਰ ਨਹੀਂ ਛੱਡਣੀ, ਕਿਉਂਕਿ ਕੜੀ ਦਾ ਵੇਸਣ ਆ ਤੇ ਆਪਾਂ ਇਹਨੂੰ ਘੋਲ ਕੇ ਬਹੁਤ ਹੀ ਵਧੀਆ ਤਰ੍ਹਾਂ ਇੱਕ ਤਿਆਰ ਕਰਨਾ ਇਹਨੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਇਹਨੂੰ ਬਹੁਤ ਦੇਰ ਦੀ ਲੱਗੀ ਹੋਈ ਸੀ ਇਹ ਘੋਲਣ ਵਾਸਤੇ। ਇਹ ਆਪਾਂ ਅਲੱਗ ਕਰ ਦਿੰਨੇ, ਤੁਹਾਨੂੰ ਮੈਂ ਵਿਖਾਨੀ ਆ। ਐਸੇ ਚਮਚੇ ਦੇ ਨਾਲ ਹੀ ਮੈਂ ਤੁਹਾਨੂੰ ਵਿਖਾ ਦਿੰਨੀ ਆ ਜੀ। ਇਹ ਦੇਖੋ, ਇਹ ਕਿੰਨਾ ਸੋਹਣਾ ਹੋ ਰਿਹਾ, ਦੇਖੋ, ਆਹ ਦੇਖੋ। ਠੀਕ ਹੈ, ਇਹਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ ਤੇ ਅਸੀਂ ਨਾ ਹੁਣ ਫੇਰ ਇਹਦੇ ਵੱਲ ਹੀ ਜਾਂਦੇ ਆ। ਇਹ ਜੋ ਆਪਣਾ ਘੋਲ ਬਣਾਇਆ ਨਾ, ਥੋੜਾ ਜਿਹਾ ਪਾਣੀ ਇਹਨੇ ਹੋਰ ਲੈਣਾ ਤੇ ਉਹ ਆਪਾਂ ਪਾਤਾ ਹੈ। ਫਿਰ ਆਪਾਂ ਇਹਨੂੰ ਨਾ ਘੁਮਾਉਂਦੇ ਮਾੜਾ ਮਾੜਾ। ਇਹ ਆ ਦੇਖੋ, ਦੇਖੋ ਜੀ, ਮੈਂ ਦੋ ਕੁ ਮਿੰਟ ਰਹਿਣ ਦਾਂਗੀ, ਚੰਗੀ ਤਰ੍ਹਾਂ ਫੁੱਲ ਜਾਏਗਾ, ਕਿਉਂਕਿ ਸੂਜੀ ਆ ਇਹਦੇ ਵਿੱਚ। ਇਹਨੂੰ ਦੋ ਕੁ ਮਿੰਟ ਰੈਸਟ ਚਾਹੀਦੀ ਚਾਹੀਦੀ ਆ। ਇਹਨੂੰ ਥੋੜੀ ਰੈਸਟ ਕਰਾਉਨੇ ਆ। ਤੇ ਇਹ ਸਾਡਾ ਘੋਲ ਹੋ ਗਿਆ ਤਿਆਰ, ਇਹ ਦੋ ਚੀਜ਼ਾਂ ਤਿਆਰ ਹੋ ਗਈਆਂ। ਲਓ ਜੀ, ਆਪਾਂ ਹੁਣ ਫਰਾਈ ਪੈਨ ਧਰ ਲਿਆ ਤੇ ਹੁਣ ਆਪਾਂ ਨਾ ਮੈਂ ਪਾਉਂਗੀ ਤੇਲ ਪਹਿਲਾਂ ਇਹ 'ਚ। ਇਹ ਡੀਪ ਫਰਾਈ, ਮੈਂ ਪਹਿਲਾਂ ਹੀ ਬੋਲਿਆ ਸੀ ਕਿ ਮੈਂ ਪਕੌੜਿਆਂ ਨੂੰ ਡੀਪ ਫਰਾਈ ਨਹੀਂ ਕਰੂੰਗੀ, ਕਿਉਂਕਿ ਮੈਂ ਕੜੀ 'ਚ ਹੀ ਪਾਉਣੇ ਆ। ਕੜੀ ਦੇ ਵਿੱਚ ਪਕੌੜੇ ਬਹੁਤ ਚੰਗੀ ਤਰ੍ਹਾਂ ਰਿੱਝ ਜਾਂਦੇ ਨੇ ਬਾਅਦ ਵਿੱਚ ਵੀ, ਇਹਨਾਂ ਨੂੰ ਡੀਪ ਫਰਾਈ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਵੈਸੇ ਜ਼ਿਆਦਾ, ਕਿਉਂਕਿ ਆਪਾਂ ਤਲ ਕੇ ਪਕੌੜੇ ਜਿਹੜੇ ਪਾਉਂਦੇ ਆ, ਉਹਨਾਂ ਦਾ ਵਿੱਚ ਤੇਲ ਵੀ ਬਹੁਤ ਚਲ ਜਾਂਦਾ ਏ। ਤੇ ਹੁਣ ਮੈਂ ਨਾ ਇਹਨਾਂ ਦੇ ਵਿੱਚ ਨਾਲ ਦੀ ਨਾਲ ਪਕੌੜੇ ਰੱਖੀ ਜਾਵਾਂਗੀ। ਇਸ ਤਰ੍ਹਾਂ ਬਹੁਤ ਚੰਗੀ ਤਰ੍ਹਾਂ ਮੈਂ ਇਦਾਂ ਪਕੌੜੇ ਬਣਾਵਾਂਗੀ।
ਏਦਾਂ ਕੜੀ ਬਣਾ ਕੇ ਵੇਖਿਓ, ਤੁਸੀਂ ਆਪ ਹੀ ਕਹਿਣਾ ਵੀ ਵਾਕਿਆ ਹੀ ਕੋਈ ਚੀਜ਼ ਬਣਾਈ ਆ। ਬਹੁਤ ਹੀ ਵਧੀਆ ਚੀਜ਼ ਬਣੇਗੀ ਤੇ ਬਹੁਤ ਹੀ ਚੰਗੀ ਤਰ੍ਹਾਂ ਇਹਨਾਂ ਨੇ ਪੱਕ ਜਾਣਾ। ਆਪਾਂ ਗੈਸ ਸਿਰਫ ਥੋੜਾ ਜਿਹਾ ਘੱਟ ਰੱਖਣਾ ਹੈ ਥੱਲੇ। ਇਹਨਾਂ ਨੇ ਬਹੁਤ ਵਧੀਆ ਤਰ੍ਹਾਂ ਐਨ ਪੱਕਣਾ ਹੈ। ਪਕੌੜੇ ਬਹੁਤ ਵਧੀਆ ਤਰ੍ਹਾਂ ਆਪਾਂ ਤਿਆਰ ਕਰਨੇ ਨੇ ਅੱਜ। ਇਦਾਂ ਗੋਲ ਗੋਲ ਕਰਕੇ ਤੇ ਆਪਾਂ ਇਦਾਂ ਪਾਈ ਜਾਵਾਂਗੇ ਜਿੱਦਾਂ ਕਿ ਭੱਲੇ ਬਣਾਈਦੇ ਆ। ਕੜੀ ਬਹੁਤ ਸ਼ਾਨਦਾਰ ਬਣੇਗੀ ਅੱਜ। ਕੜੀ ਦੀਆਂ ਮੈਂ ਵੀਡੀਓ ਪਹਿਲਾਂ ਵੀ ਮੈਂ ਪਾਈਆਂ ਹੋਈਆਂ ਵਾ, ਪਰ ਅਲੱਗ-ਅਲੱਗ ਤਰੀਕੇ ਨਾਲ ਬਣਾ ਰਹੀ ਆ ਮੈਂ ਤੇ ਅਲੱਗ-ਅਲੱਗ ਤਰੀਕੇ ਨਾਲ ਹੀ ਮੈਂ ਜਿਹੜੀ ਆ ਕੜੀ ਤਿਆਰ ਕਰਦੀ ਆ। ਹੁਣ ਦੇਖੋ ਤੁਸੀਂ, ਇਦਾਂ ਹਿਲਾ ਕੇ ਆਪਾਂ ਸਾਰਿਆਂ ਦੇ ਥੱਲੇ ਪਹਿਲਾਂ ਤੇਲ ਘੁਮਾ ਦਾਂਗੇ। ਆਹ ਦੇਖੋ, ਇਹਨਾਂ ਨੂੰ ਅਸੀਂ ਰਿੱਝਣ ਦੇਵਾਂਗੇ ਥੋੜੀ ਦੇਰ ਵਾਸਤੇ। ਆਪਾਂ ਹੁਣ ਇਹਨਾਂ ਨੂੰ ਥੱਲ ਕੇ ਵੇਖਦੇ ਆ ਥੋੜਾ ਥੋੜਾ। ਵੈਰੀ ਗੁੱਡ, ਵੈਰੀ ਗੁੱਡ। ਵੇਖੋ ਕਿੰਨੇ ਸੋਹਣੇ ਥੱਲੇ ਜਾ ਰਹੇ ਨੇ ਬੜੇ ਆਰਾਮ ਨਾਲ, ਕਿਉਂਕਿ ਅਸੀਂ ਨਾ ਕੜੀ 'ਚ ਪਾਉਣ ਵਾਸਤੇ ਪਕੌੜੇ ਜਿਹੜੇ ਆ ਅਸੀਂ ਡੀਪ ਫਰਾਈ ਨਹੀਂ ਕਰਨੇ ਤੇ ਬਹੁਤ ਹੀ ਵਧੀਆ ਤਰ੍ਹਾਂ ਇਹ ਜਿਹੜੇ ਆ ਬਣਦੇ ਪਏ ਨੇ। ਤੁਸੀਂ ਵੀ ਇਦਾਂ ਕਰਕੇ ਪਾਇਆ ਕਰੋ ਪਕੌੜਿਆਂ ਨੂੰ। ਆਪਾਂ ਜਿਹੜਾ ਪਹਿਲਾਂ ਤੇਲ ਪਿਆਉਂਦੇ ਆ ਕਿੰਨਾ ਕਿੰਨਾ, ਉਹ ਨਾ ਪਿਆਇਆ ਕਰੋ। ਆਹ ਦੇਖੋ ਕਿੰਨੇ ਸੋਹਣੇ ਪਕੌੜੇ ਹੋ ਰਹੇ ਨੇ ਤੇ ਬਹੁਤ ਵਧੀਆ ਤਰ੍ਹਾਂ ਅਸੀਂ ਜਿਹੜੇ ਕੜੀ ਆ ਇਹਨੂੰ ਤਿਆਰ ਕਰ ਸਕਦੇ ਆ ਜੀ। ਇਹ ਨਾ ਪਕੌੜੇ ਇੱਕ ਪਾਸਾ ਤੇ ਇਹਨਾਂ ਦਾ ਪਹਿਲਾਂ ਹੀ ਬਣ ਚੁੱਕਿਆ, ਦੂਜਾ ਵੀ ਬਣ ਗਿਆ ਤੇ ਬਹੁਤ ਵਧੀਆ ਆ। ਆਪਾਂ ਥੋੜੇ ਥੋੜੇ ਫੇਰ ਦੂਜਾ ਪਾਸਾ ਕਰ ਦਿੰਨੇ ਆ ਤੇ ਬਹੁਤ ਹੀ ਵਧੀਆ ਪਕੌੜੇ ਤਿਆਰ ਹੋਏ ਨੇ। ਇਹਨਾਂ ਨੂੰ ਅਗਰ ਛੋਟੇ ਕਰਕੇ ਪਾਉਣਾ ਤਾਂ ਕੱਟ ਕੇ ਵੀ ਪਾ ਸਕਦੇ ਆਪਾਂ ਕੜੀ ਦੇ ਵਿੱਚ, ਐਡੀ ਕੋਈ ਗੱਲ ਨਹੀਂ ਆ। ਹੁਣ ਆਪਾਂ ਇਹਨਾਂ ਨੂੰ ਥੋੜੀ ਦੇਰ ਬਾਅਦ ਆਪਾਂ ਬਾਹਰ ਕੱਢ ਲਵਾਂਗੇ ਇਹਨਾਂ ਨੂੰ। ਫਿਰ ਤੁਹਾਨੂੰ ਮੈਂ ਵਿਖਾਉਣੀ ਆ ਤੜਕਾ ਲਾਉਣ ਲੱਗਿਆ ਕੜੀ ਨੂੰ। ਆ ਜਾਓ ਜੀ, ਪਕੌੜੇ ਸਾਡੇ ਬਣ ਗਏ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਈਏ। ਆਹ ਦੇਖੋ ਕਿੰਨੇ ਸੋਹਣੇ ਪਕੌੜੇ ਬਣੇ ਨੇ ਦੋ ਪਾਸਿਆਂ ਤੋਂ। ਸਾਰੀਆਂ ਚੀਜ਼ਾਂ ਮਤਲਬ ਵਿੱਚ ਜਿਹੜੇ ਮਸਾਲਾ ਪਾਇਆ ਸੀ ਬਿਲਕੁਲ ਐਨ ਵਧੀਆ ਤਰ੍ਹਾਂ ਫੁੱਲ ਗਿਆ ਏ, ਜੋ ਵੀ ਆਪਾਂ ਪਾਇਆ ਸੀ ਇਹਦੇ 'ਚ। ਤੇ ਆਪਾਂ ਇੱਕ ਇੱਕ ਕਰਕੇ ਪਕੌੜੇ ਤੇ ਬਾਹਰ ਲਵਾਂਗੇ ਕੱਢ, ਫਿਰ ਮੈਂ ਤੁਹਾਨੂੰ ਵਿਖਾਨੀ ਅੱਗੇ। ਆਓ ਜੀ, ਹੁਣ ਆਪਾਂ ਕੜੀ ਨੂੰ ਲਾਉਨੇ ਪਹਿਲਾਂ ਤੜਕਾ। ਕੜੀ ਨੂੰ ਤੜਕਾ ਲਾਉਣ ਵਾਸਤੇ ਵੇਖੋ ਆਪਾਂ ਮੇਥੇ ਲਏ ਨੇ ਥੋੜੇ ਜਿਹੇ, ਜਵੈਣ ਲਈ ਹੈ ਤੇ ਜੀਰਾ ਲਿਆ ਤੇ ਇੱਕ ਆ ਸਾਬਤ ਮਿਰਚ ਲਈ ਹੈ। ਇਹ ਆਪਾਂ ਪਾ ਦਾਂਗੇ ਇਸੇ ਤੇਲ ਦੇ ਵਿੱਚ। ਇਹਨੂੰ ਥੋੜਾ ਜਿਹਾ ਆਪਾਂ ਭੁੰਨ ਲਵਾਂਗੇ ਤੇ ਨਾਲ ਹੀ ਆਪਾਂ ਥੋੜਾ ਜਿਹਾ ਲਸਣ ਜਿਹੜਾ ਆ ਕੱਟਿਆ ਹੋਇਆ ਉਹ ਪਾ ਦੇਵਾਂਗੇ।
ਆਹ ਦੇਖੋ, ਤਿੰਨ ਮਿਰਚਾਂ ਹੈ ਮੇਰੇ ਕੋਲ, ਇਹ ਵੀ ਵਿੱਚੇ ਪਾ ਦੇਵਾਂਗੇ। ਥੋੜਾ ਜਿਹਾ ਕੜੀ ਪੱਤਾ ਏ, ਉਹ ਵੀ ਨਾਲ ਹੀ ਪਾ ਦਾਂਗੇ। ਆਹ ਮਿਰਚਾਂ ਕੱਟੀਆਂ ਹੋਈਆਂ ਜਿਹੜੀਆਂ, ਉਹ ਵੀ ਨਾਲ ਹੀ ਪਾ ਦੇਵਾਂਗੇ ਜੀ। ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਘੱਟ ਗੈਸ ਕਰਕੇ ਥੋੜਾ ਜਿਹਾ ਤੜਕ ਲੈਣ ਦੇਵਾਂਗੇ। ਤੇ ਫਿਰ ਆਪਾਂ ਇਹਦੇ 'ਚ ਇਹ ਪਾਣੀ ਜਿਹੜਾ ਘੋਲਿਆ ਹੋਇਆ ਵੇਸਣ ਦਾ, ਇਹ ਪਾਣੀ ਆਪਾਂ ਪਾ ਦੇਵਾਂਗੇ। ਹੌਲੀ ਹੌਲੀ ਆਪਾਂ ਪਾਵਾਂਗੇ ਪਾਣੀ, ਕਿਉਂਕਿ ਇਹਦੇ ਛਿੱਟੇ ਬੜੇ ਪੈਣੇ ਨੇ। ਇਸ ਤਰ੍ਹਾਂ ਕਰਕੇ ਹੁਣ ਕੜਛੀ ਖਲੋਣ ਨਹੀਂ ਦੇਣੀ, ਕੜਛੀ ਨੂੰ ਆਪਾਂ ਹਿਲਾਈ ਜਾਣਾ। ਤੇ ਇਹਦੇ ਵਿੱਚ ਅਸੀਂ ਨਾ ਹੁਣ ਅਸੀਂ ਹਲਦੀ ਪਾ ਦੇਵਾਂਗੇ, ਕਿਉਂਕਿ ਹਲਦੀ ਵਿੱਚੇ ਰਿੱਝ ਜਾਣੀ ਆ। ਅੱਧਾ ਚਮਚਾ ਮੈਂ ਹਲਦੀ ਦਾ ਪਾਤਾ, ਥੋੜੀ ਜਿਹੀ ਹੋਰ ਪਾ ਦਿੰਨੇ ਆ ਬਸ। ਥੋੜਾ ਕਾਲੀ ਮਿਰਚ ਦਾ ਪਾਊਡਰ ਪਾਤਾ, ਵੇਖੋ। ਅੱਧਾ ਚਮਚਾ ਮੈਂ ਨਾ ਪਾਇਆ ਜੇ ਧਨੀਆ ਪਾਊਡਰ, ਅੱਧਾ ਚਮਚਾ ਹੀ ਮੈਂ ਪਾਇਆ ਜੇ ਜੀਰਾ ਪਾਊਡਰ, ਤੇ ਆਹ ਚਿੱਲੀ ਫਲੇਕਸ ਥੋੜੇ ਜਿਹੇ ਆ, ਇਹ ਮੈਂ ਪਾਤੇ ਜੇ। ਆਹ ਦੇਖੋ, ਬਸ ਹੁਣ ਕੜੀ ਜਿਹੜੀ ਹੈ ਨਾ, ਇਹਨੂੰ ਹੁਣ ਨਾ ਕੜਛੀ ਨਹੀਂ ਖਲੋਣ ਦੇਣੀ, ਬਸ ਇਹਨੂੰ ਏਦਾਂ ਹੀ ਰਿੱਝੀ ਜਾਣਾ ਇਹਨੇ। ਫੇਰ ਤੁਹਾਨੂੰ ਦੱਸਦੀ ਆ ਕਿ ਕਦੋਂ ਇਹ ਕੜੀ ਤਿਆਰ ਹੋਣੀ ਆ। ਇਹਨੂੰ ਰੇਜੇ ਪੈ ਲੈਣ ਦਿਓ, ਹੁਣ ਧਿਆਨ ਰੱਖ ਕੇ ਰੇਜੇ ਪਾਉਣੀ ਆ ਇਹ। ਇੱਕ ਚਮਚਾ ਮੈਂ ਨਮਕ ਦਾ ਪਾ ਦੇਣ ਲੱਗੀ ਆ। ਦੇਖੋ, ਪਹਿਲਾਂ ਮੈਂ ਨਮਕ ਨਹੀਂ ਪਾਇਆ ਸੀ ਤੇ ਹੁਣ ਮੈਂ ਨਮਕ ਪਾਤਾ ਏ। ਥੋੜਾ ਜਿਹਾ ਹੋਰ ਪਾ ਦਿੰਨੇ ਆ। ਇੱਕ ਚਮਚਾ ਭਰ ਕੇ ਪਾਤਾ, ਇੱਕ ਥੋੜਾ ਜਿਹਾ ਹੋਰ ਪਾਤਾ ਬਸ। ਦੇਖੋ ਜੀ, ਜਦ ਤੱਕ ਇਹ ਕੜੀ ਰਿੱਝਦੀ ਨਹੀਂ, ਉਬਲਦੀ ਨਹੀਂ, ਰੇਜੇ ਨਹੀਂ ਪੈਂਦੀ, ਉਨੀ ਦੇਰ ਤੱਕ ਆਪਾਂ ਕੜਛੀ ਨਹੀਂ ਛੱਡ ਸਕਦੇ, ਕਿਉਂਕਿ ਇਹ ਉਬਲ ਜਾਂਦੀ ਹੈ, ਬਹੁਤ ਜਲਦੀ ਉਬਲਦੀ ਹੈ ਤੇ ਫਿਰ ਨਾ ਵਿੱਚ ਜਿਹੜਾ ਦਹੀਂ ਪਿਆ ਹੁੰਦਾ ਫੁੱਟ ਜਾਂਦਾ ਏ ਜੇ ਜੇ ਆਪਾਂ ਕੜਛੀ ਛੱਡਾਂਗੇ ਤੇ। ਦੇਖੋ ਜੀ, ਆਪਣੇ ਆਪ ਹੀ ਇਹ ਉਬਲਣ ਡੈ ਪਈ ਆ। ਤੇ ਹੁਣ ਨਾ ਆਹ ਦੇਖੋ ਆਉਣ ਡਈ ਨਾ ਤਾਂ। ਤੇ ਹੁਣ ਆਪਾਂ ਗੈਸ ਘੱਟ ਕਰਕੇ ਤੇ ਉੱਤੇ ਢੱਕਣ ਦੇ ਦੇਵਾਂਗੇ ਤੇ ਰਿੱਝਣ ਦੇਵਾਂਗੇ ਇਹਨੂੰ। ਫਿਰ ਮੈਂ ਤੁਹਾਨੂੰ ਵਿਖਾਨੀ ਆ। ਕੜੀ ਨੂੰ ਆਵੋ ਆਪਾਂ ਨਾ ਖੋਲ ਕੇ ਵੇਖੀਏ ਥੋੜਾ ਜਿਹਾ ਕਿੱਦਾਂ ਦੀ ਰਿੱਝੇ ਪਈ ਆ। ਵੈਰੀ ਗੁੱਡ, ਕੜੀ ਦੇਖੋ ਕਿੰਨੀ ਸੋਹਣੀ ਰਿੱਝ ਰਹੀ ਹੈ ਤੇ ਬਹੁਤ ਹੀ ਵਧੀਆ ਕੜੀ ਨੇ ਤਿਆਰ ਹੋਣਾ। ਤੇ ਹੁਣ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਦੀ ਆ ਕਿ ਆਪਾਂ ਵਿੱਚ ਨਾ ਦੋ ਚੀਜ਼ਾਂ ਪਾਉਣੀਆਂ ਨੇ। ਹੁਣ ਹੁਣ ਰਿੱਝਦੀ ਕੜੀ 'ਚ ਪਾਵਾਂਗੇ ਤੇ ਇੰਨਾ ਕੁ ਟੇਸਟ ਦੇਣਗੀਆਂ ਕਿ ਬਹੁਤ ਜ਼ਿਆਦਾ। ਇਹ ਕਾਲੀਆਂ ਮਿਰਚਾਂ ਹੈ ਦੋ ਤਿੰਨ, ਆਹ ਦੇਖੋ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਇਹਨੂੰ ਆਪਾਂ ਰਿੱਝਦੀ ਕੜੀ 'ਚ ਪਾਵਾਂਗੇ ਤੇ ਬਹੁਤ ਹੀ ਵਧੀਆ ਲੱਗੇਗਾ। ਇਹ ਕੜੀ ਦੇ ਵਿੱਚ ਪੈਂਦੀਆਂ ਨੇ ਤੇ ਬਹੁਤ ਹੀ ਵਧੀਆ ਲੱਗਦੀਆਂ ਨੇ। ਇਹ ਮੇਰੇ ਕੋਲ ਅਨਾਰਦਾਨਾ ਥੋੜ੍ਹਾ ਜਿਹਾ, ਇਹ ਵੀ ਆਪਾਂ ਕੜੀ ਦੇ ਵਿੱਚ ਰਿੱਝਦੀ ਜੀ ਪਾਵਾਂਗੇ। ਤੇ ਇਹ ਆ ਸਾਡੇ ਕੋਲ ਕੜੀ ਪੱਤਾ ਵਾ, ਇਹ ਵੀ ਥੋੜ੍ਹਾ ਜਿਹਾ ਰਿੱਝਦੀ ਕੜੀ ਦੇ ਵਿੱਚ ਆਪਾਂ ਪਾ ਦੇਵਾਂਗੇ, ਠੀਕ ਹੈ। ਤੇ ਇਹ ਕੜੀ ਨੂੰ ਆਪਾਂ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਤੇ ਅਜੇ ਆਪਾਂ ਪਕੌੜੇ ਪੰਜ ਸੱਤ ਮਿੰਟ ਹਟ ਕੇ ਪਾਵਾਂਗੇ, ਕਿਉਂਕਿ ਕੜੀ ਚੰਗੀ ਤਰ੍ਹਾਂ ਰਿੱਝੂਗੀ ਤੇ ਫੇਰ ਪਕੌੜੇ ਪਾਉਂਦੇ ਆ। ਲਓ ਜੀ, ਆਪਾਂ ਹੁਣ ਪਕੌੜੇ ਪਾਉਂਦੇ ਆ ਕੜੀ ਦੇ ਵਿੱਚ। ਤੇ ਆਓ ਵੇਖੀਏ ਪਕੌੜੇ ਪਾਈਏ ਕੜੀ 'ਚ। ਤੇ ਕੜੀ ਰਿੱਝਣ ਡਈ ਆ ਤੇ ਇਹਨੇ ਇਦਾਂ ਹੀ ਰਿੱਝਦੀ ਰਹਿਣਾ। ਤੇ ਪਕੌੜੇ ਆਪਾਂ ਪਹਿਲਾਂ ਪਾ ਦਿੰਨੇ ਆ। ਪਕੌੜਿਆਂ ਨੂੰ ਆਪਾਂ ਦੇਖੋ ਜੀ ਤੋੜ ਕੇ ਵੀ ਪਾ ਸਕਦੇ ਆ, ਛੋਟੇ ਕਰਕੇ ਵੀ ਇਦਾਂ ਪਾ ਸਕਦੇ ਆ, ਦੋ ਤਰ੍ਹਾਂ ਕਰਕੇ, ਤੇ ਵੱਡੇ ਕਰਕੇ ਵੀ ਪਾ ਸਕਦੇ ਆ। ਵੱਡੇ ਖਾਣੇ ਤੇ ਵੱਡੇ ਪਾ ਸਕਦੇ ਆ ਇਦਾਂ। ਤੇ ਅਜੇ ਫਿਲਹਾਲ ਆਪਾਂ ਵੱਡੇ ਹੀ ਪਾਵਾਂਗੇ, ਕਿਉਂਕਿ ਇਹਨੂੰ ਰਿੱਝਣਾ ਵਾ ਇਹਨੇ ਤੇ ਗਲ ਨਾ ਜਾਣ ਤੇ ਟਾਈਮ ਲੱਗਣਾ ਇਹਨੂੰ ਰਿੱਝਦਿਆਂ ਅਜੇ ਕੜੀ ਨੂੰ। ਆਹ ਮੈਂ ਪਕੌੜੇ ਪਾਤੇ ਜੇ, ਤੇ ਤੁਸੀਂ ਵੇਖ ਸਕਦੇ ਹੋ ਕੜੀ ਜਿਹੜੀ ਆ ਇਹ ਅਜੇ ਰਿੱਝਦਿਆਂ ਥੋੜਾ ਜਿਹਾ ਟਾਈਮ ਲੱਗਣਾ ਇਹਨੂੰ, ਤੇ ਅਜੇ ਬਣੀ ਨਹੀਂ ਜੇ, ਪੂਰੀ ਬਣੇਗੀ ਤੇ ਮੈਂ ਤੁਹਾਨੂੰ ਕੜੀ ਪਕੌੜਾ ਅੱਜ ਵਧੀਆ ਤਰ੍ਹਾਂ ਇੱਕ ਫਸਟ ਕਲਾਸ ਬਣਾ ਕੇ ਵਿਖਾਵਾਂਗੀ, ਕਿਉਂਕਿ ਘੱਟ ਗੈਸ ਤੇ ਰਿੱਝ ਰਹੀ ਆ ਤੇ ਇਹ ਘੱਟ ਗੈਸ ਤੇ ਹੀ ਚੀਜ਼ਾਂ ਬਣਦੀਆਂ ਬਣਦੀਆਂ ਨੇ ਵਧੀਆ। ਤੇ ਇਹਨੂੰ ਆਪਾਂ ਫੇਰ ਢੱਕ ਦੇਵਾਂਗੇ ਤੇ ਇਸ ਤਰ੍ਹਾਂ ਕਰਕੇ ਇਹਨੂੰ ਹੁਣ ਰਿੱਝਣ ਦਿੰਨੇ ਆ। ਇਹਨੂੰ ਘੱਟ ਘੱਟ ਤੋਂ ਘੱਟ ਇਹਨੂੰ ਅੱਧਾ ਘੰਟਾ ਇਹਨੇ ਰਿੱਝਣਾ ਤੇ ਫੇਰ ਇਹਨੇ ਕੜੀ ਨੇ ਬਣਨਾ ਜੀ। ਤੇ ਮੈਂ ਤੁਹਾਨੂੰ ਦੁਬਾਰਾ ਵਿਖਾਉਂਦੀ ਆ। ਆਹ ਦੇਖੋ ਜੀ, ਕੜੀ ਸਾਡੀ ਰਿੱਝਣ ਡਈ ਆ, ਦੇਖੋ ਬਣ ਗਈ ਆ ਕੜੀ। ਕੜੀ ਤੇ ਹੋ ਗਈ ਤਿਆਰ। ਇਹਨੂੰ ਆਪਾਂ ਨਾ ਚੱਕ ਕੇ ਹੁਣ ਦੂਜੇ ਚੁੱਲ੍ਹੇ ਤੇ ਕਰ ਦਿੰਨੇ ਆ ਪਹਿਲਾਂ ਚੰਗੀ ਤਰ੍ਹਾਂ ਫੜ ਕੇ ਇਹਨੂੰ ਕਿਸੇ ਚੀਜ਼ ਦੇ ਨਾਲ। ਕੜੀ ਨੂੰ ਲਾਹ ਕੇ ਅਸੀਂ ਉੱਧਰ ਕਰ ਦਿੱਤਾ ਏ। ਤੇ ਆਹ ਦੇਖੋ ਮੈਂ ਇੱਕ ਨਿੱਕ ਛੋਟਾ ਜਿਹਾ ਕੜਛੀ ਜਿਹੀ ਲਈ ਆ, ਇਹਦੇ ਵਿੱਚ ਮੈਂ ਤੇਲ ਪਾ ਦਾਂਗੀ ਤੇ ਮੈਂ ਇੱਕ ਤੜਕਾ ਲਗਾਵਾਂਗੀ ਕੜੀ ਨੂੰ। ਤੇ ਬਹੁਤ ਵਧੀਆ ਤਰ੍ਹਾਂ ਤੜਕਾ ਤੁਸੀਂ ਵੀ ਲਗਾ ਸਕਦੇ ਹੋ ਇਸ ਤਰ੍ਹਾਂ ਹੀ, ਤੇ ਬਹੁਤ ਹੀ ਵਧੀਆ ਸਵਾਦ ਬਣਦਾ ਇਹਦਾ, ਕਿ ਬਹੁਤ ਸਵਾਦ ਟੇਸਟ ਬੜਾ ਵੱਧ ਜਾਂਦਾ ਇਹ ਤੜਕੇ ਦੇ ਨਾਲ, ਠੀਕ ਹੈ। ਪਹਿਲਾਂ ਥੋੜ੍ਹੀ ਜਿਹੀ ਆਪਾਂ ਨਾ ਇਹਦੇ 'ਚ ਹਿੰਗ ਪਾਵਾਂਗੇ, ਠੀਕ ਹੈ। ਆਹ ਦੇਖੋ ਹਿੰਗ ਆ ਮੇਰੇ ਕੋਲ, ਥੋੜ੍ਹੀ ਜਿਹੀ ਆਪਾਂ ਪਾ ਦਾਂਗੇ ਇਹਦੇ 'ਚ, ਕਿਉਂਕਿ ਕੜੀ ਜਿਹੜੀ ਹੁੰਦੀ ਹੈ ਤੁਹਾਨੂੰ ਪਤਾ ਵਾਈ ਵਾਦੀ ਹੁੰਦੀ ਆ। ਇਹ ਮੇਰੇ ਕੋਲ ਜੀਰਾ ਤੇ ਕਲੌਂਜੀ ਹੈ ਥੋੜ੍ਹੀ ਜਿਹੀ, ਇਹ ਆਪਾਂ ਪਾ ਦੇਵਾਂਗੇ ਇਹਦੇ 'ਚ।
ਇਹ ਮੇਰੇ ਕੋਲ ਜਵੈਣ ਆ ਥੋੜੀ ਜਿਹੀ, ਇਹ ਵੀ ਆਪਾਂ ਪਾ ਦੇਵਾਂਗੇ, ਕਿਉਂਕਿ ਤੜਕਾ ਆਪਾਂ ਬੜਾ ਟੋਰੀ ਲਾਵਾਂਗੇ ਇਹਨੂੰ। ਤੇ ਦੇਖਿਓ ਤੁਸੀਂ ਵੀ ਕੜੀ ਤੇ ਫਿਰ ਮੂੰਹੋਂ ਬੋਲੂਗੀ। ਇਹ ਇਹ ਕੜੀ ਪੱਤਾ। ਤੇ ਆਓ ਆਪਾਂ ਹੁਣ ਨਾ ਗੈਸ ਕਰ ਦਈਏ ਬੰਦ ਤੇ ਆਪਾਂ ਤੜਕਾ ਲਾਈਏ ਹੁਣ। ਤੇ ਕੜੀ ਦੇ ਉੱਤੇ ਆਪਾਂ ਲਾਉਂਦੇ ਆ ਤੜਕਾ। ਤੇ ਆਹ ਦੇਖੋ, ਹੂੰ ਹੁਣ ਬਣੀ ਜੇ ਕੜੀ। ਇਹ ਵਧੀਆ ਕੜੀ ਬਣੀ ਆ ਜੀ, ਬਹੁਤ ਫਸਟ ਕਲਾਸ ਕੜੀ ਬਣੀ ਆ। ਤੇ ਆਹ ਦੇਖੋ ਮੇਰੇ ਪਕੌੜੇ ਵੀ ਕਿਹੜੇ ਕਿਹੜੇ ਮੋਟੇ ਨੇ ਵਿੱਚ। ਤੇ ਮੈਂ ਦੇਗੀ ਮਿਰਚ ਦੀ ਅੱਜ ਮਾਸਾ ਵੀ ਦੇਗੀ ਮਿਰਚ ਜਿਹੜੀ ਆ ਉਹਦਾ ਮੈਂ ਇਸਤੇਮਾਲ ਨਹੀਂ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਕੜੀ ਬਹੁਤ ਹੀ ਸ਼ਾਨਦਾਰ ਬਣੀ ਆ। ਤੇ ਆਹ ਦੇਖੋ, ਇਹ ਆ ਕੜੀ ਪਕੌੜਾ, ਤੇ ਇਹਨੂੰ ਮੌਕਾ ਜ਼ਰੂਰ ਦਿਓ ਬਣਾਉਣ ਦਾ। ਤੇ ਕੜੀ ਪਕੌੜਾ ਆਪਾਂ ਇਦਾਂ ਹੀ ਜਿਹੜਾ ਤਿਆਰ ਕੀਤਾ ਹੈ ਬਹੁਤ ਵਧੀਆ ਤਰ੍ਹਾਂ। ਤੇ RIAR FOOD ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੀ, ਉਹਦੀਆਂ ਵੀਡੀਓ ਜ਼ਰੂਰ ਵੇਖਿਆ ਕਰੋ। ਬੜੀ ਬੜੀ ਮਿਹਰਬਾਨੀ ਜੀ, ਗੁੱਡ ਬਾਏ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।